ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਗਏ ਆਪਾਂ ਪਸ਼ੂ ਮੰਡੀ ਜਗਰਾਓਂ। ਇਹ ਪਸ਼ੂ ਮੰਡੀ ਦੋਸਤੋ ਮਹੀਨੇ ਦੀ ਤੇਈ ਤਰੀਕ ਨੂੰ ਲੱਗਦੀ ਆ, ਜ਼ਿਲ੍ਹਾ ਦੋਸਤੋ ਲੁਧਿਆਣਾ ਪੈਂਦਾ ਤੇ ਹਰ ਤਰ੍ਹਾਂ ਦੋਸਤੋ ਜਾਨਵਰ ਇਸ ਮੰਡੀ ਦੇ ਵਿੱਚ ਪਹੁੰਚਦਾ ਤੇ ਚੰਗੀ ਕੁਆਲਿਟੀ ਦਾ ਪਹੁੰਚਦਾ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਜਰਸੀਆਂ ਦਿਖਾਉਣੀਆਂ ਚੰਗੀਆਂ ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਸੋ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਵੇਖਿਆ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੀ ਵੀਰ ਆਪਣਾ।
ਲਖਵੀਰ ਸਿੰਘ ਜੀ।
ਪਿੰਡ ਕਿਹੜਾ?
ਨੰਗਲ ਜੀ।
ਠੀਕ ਆ। ਲਖਵੀਰ ਬਾਈ, ਕਿੰਨੇ ਜਾਨਵਰ ਲੈ ਕੇ ਮੰਡੀ ਅੱਜ?
ਦੋ ਜਾਨਵਰ ਲੈ ਕੇ ਆਏ।
ਦੋ?
ਹਾਂਜੀ।
ਇੱਕ ਨੰਬਰ ਤੇ ਕਾਲੀ jersey ਕਿੰਨਵਾਂ ਸੂਆ?
ਹਾਂਜੀ, ਕਾਲੀ ਪਹਿਲੇ ਸੂਏ ਆ ਜੀ।
ਸੂਈ ਆ?
ਹਾਂਜੀ, ਸੂਈ ਵੀ ਆ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ?
ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ। ਤੇ ਦੁੱਧ ਕਿੰਨਾ ਤਿਆਰ ਹੋਊ?
ਦੁੱਧ ਚੌਦਾਂ ਲੀਟਰ ਆ ਜੀ।
ਬੱਚਾ ਕੀ ਦੇਗੀ?
ਬੱਚਾ ਜੀ।
ਕੱਢਿਓ ਬਾਹਰ। ਇੱਕ ਨੰਬਰ ਦੋਸਤੋ ਬਲੈਕ jersey, ਥੋੜੀ ਜਿਹੀ ਕ੍ਰਾਸ, ਦਸ ਦਿਨ ਬਾਈ ਜੀ ਹੁਣੇ ਕਹਿੰਦੇ ਡੇਟ ਮੁਤਾਬਕ ਸੂਈ ਨੂੰ ਸਮਾਂ ਹੋ ਗਿਆ ਤੇ ਚੌਦਾਂ ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਬੱਚਾ ਮਗਰ ਬੱਚਾ, ਹਵਾਨਾ ਸੋਹਣਾ ਦੋਸਤੋ ਫਿਟਿੰਗ ਵਾਲਾ, ਥਣ ਸੋਹਣੇ ਚਾਰੇ ਨੁੱਕਰਾਂ 'ਚ ਲੱਗੇ ਹੋਏ ਆ, ਫੋਰਸ਼ਾਂ ਘੋਰਾ ਨਹੀਂ। ਥਣ ਮੈਂ ਨੇੜ ਤੋਂ ਵਿਖਾ ਦੇਣਾ ਦੋਸਤੋ ਵੱਛੀ ਦੇ, ਆ ਵੇਖ ਸਕਦੇ ਆ ਦੋਸਤੋ।
ਹਾਂਜੀ।
ਇੱਕ ਨੰਬਰ ਦਾ ਰੇਟ?
ਇਹਦਾ ਜੀ ਪੰਜਾਹ ਹਜ਼ਾਰ ਰੁਪਈਆ।
ਠੀਕ ਆ, ਕਿੰਨੇ ਦੇ ਦਾਂਗੇ?
ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਦੋ ਨੰਬਰ ਤੇ jersey ਕਿੰਨਵਾਂ ਸੂਆ?
ਦੋ ਨੰਬਰ ਜੀ ਇਹ ਪਹਿਲੇ ਸੂਏ ਸੂਣਾ ਜੀ।
ਠੀਕ ਆ, ਦੰਦੋਂ ਕਿਵੇਂ ਹੋਊਗੀ?
ਦੰਦੋਂ ਜੀ ਦੋ ਦੰਦ ਦਾ।
ਦਿਨ ਕਿੰਨੇ ਲੈ ਜੂ?
ਦਿਨ ਲੈ ਜੂ ਪੰਜ ਤਰੀਕ ਨੂੰ ਦਿਨ ਪੂਰੇ ਜੀ।
ਦੁੱਧ ਕਿੰਨਾ ਪਾ ਦੂ?
ਹੈਂ?
ਦੁੱਧ ਕਿੰਨਾ ਪਾ ਦੂ?
ਦੁੱਧ ਜੀ ਪਹਿਲਣ ਬੱਚੀ ਆ, ਕੁਝ ਕਹਿ ਨਹੀਂ ਸਕਦੇ, ਸੋਲਾਂ ਦੇ ਦੇ ਸਤਾਰਾਂ ਦੇ ਦੇ ਹਨਾ।
ਠੀਕ ਆ, ਠੀਕ ਆ।
ਹਾਂ, ਪਹਿਲਣ।
ਕੱਢੀਏ ਬਾਰੇ। ਦੋ ਨੰਬਰ ਵੱਛੀ ਦੋਸਤੋ, ਮੂੰਹ ਤੋਂ ਦੋ ਦੰਦ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੰਜ ਤਰੀਕ ਨੂੰ ਦਿਨ ਪੂਰੇ ਆ ਦੋਸਤੋ, ਪੰਜ ਤਰੀਕ ਨੂੰ ਦਿਨ ਪੂਰੇ ਆ। ਟੋਟਲ ਗਿਆਰਾਂ ਬਾਰਾਂ ਦਿਨ ਵੱਛੀ ਲੈ ਜੂ। ਹਵਾਨੇ ਦੋਸਤੋ ਹਜੇ ਵਾਲ ਢਿੱਲ ਕਾਫੀ ਪਈ ਆ ਵੱਛੀ ਨੇ, ਗਿਆਰਾਂ ਬਾਰਾਂ ਦਿਨਾਂ ਚ ਵਾਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਹਵਾਨੇ 'ਚ ਹਜੇ ਭਲਾ ਦੋਸਤੋ ਵੱਛੀ ਦੇ। ਥਣ ਮੈਂ ਨੇੜ ਤੋਂ ਚੈੱਕ ਕਰਾ ਦੇਣਾ ਦੋਸਤੋ, ਆ ਵੇਖ ਸਕਦੇ ਆ ਚਾਰੇ ਥਣ ਮੁੱਠੀ ਵਾਲੇ ਆ, ਨਿਖਰਵੇਂ ਕੱਲੇ ਕੱਲੇ ਲੱਗੇ, ਹੋਰ ਸ਼ਾਂ ਘੋਰਾ ਨਹੀਂ। ਹਵਾਨਾ ਦੋਸਤੋ ਬੈਕ ਸਾਈਡ ਤੋਂ ਵੇਖ ਸਕਦੇ ਆ। ਦੋ ਨੰਬਰ ਦਾ ਰੇਟ ਜੀ?
ਇਹਦਾ ਜੀ ਪਚਵੰਜਾ ਹਜ਼ਾਰ ਰੁਪਈਆ।
ਇਹ ਕਿੰਨੇ ਦੇ ਦਾਂਗੇ ਜੀ?
ਇਹ ਚ ਵੀ ਮਾਨਤਾਨ ਕਰ ਦਾਂਗੇ।
ਆਪਣਾ ਮੋਬਾਈਲ ਨੰਬਰ ਦੱਸ ਦਈਏ ਜੀ।
ਸਤਾਨਵੇਂ ਸੱਤ ਸੌ ਇਕਾਨਵੇਂ ਸੰਤਾਲੀ ਚਾਰ ਸੌ ਇਕੱਤੀ।
ਦੁਬਾਰਾ ਫਿਰ ਦੱਸ ਦਈਏ।
ਸਤਾਨਵੇਂ ਸੱਤ ਸੌ ਇਕਾਨਵੇਂ ਸੰਤਾਲੀ ਚਾਰ ਸੌ ਇਕੱਤੀ।
ਠੀਕ ਆ, ਧੰਨਵਾਦ।